ਜਿਹੜੇ ਲੋਕ ਗੁਰੂ ਦੇ ਲੰਗਰ ਵਿੱਚੋਂ ਦਾਲ, ਸਬਜ਼ੀ ਅਤੇ ਖੀਰ ਆਪਣੇ ਘਰ ਲੈ ਜਾਂਦੇ ਹਨ, ਸੁਣੋ ਉਹਨਾਂ ਨਾਲ ਕੀ ਕੀ ਹੁੰਦਾ ਹੈ। ਇੱਕ ਵਾਰ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਆਪਣੇ ਆਸਣ ਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ। ਉਸੇ ਸਮੇਂ ਇੱਕ ਮਦਾਰੀ ਇੱਕ ਰਿੱਛ ਨੂੰ ਲੈ ਕੇ ਕਲਗੀਧਰ ਪਾਤਸ਼ਾਹ ਦੇ ਕੋਲ ਆ ਗਿਆ। ਮਦਾਰੀ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਸਾਹਿਬ ਜੀ, ਪਹਿਲਾਂ ਦੋ ਰਿੱਛ ਬਿਮਾਰ ਹੋ ਕੇ ਮਰ ਗਏ ਹਨ। ਹੁਣ ਬੜੀ ਮੁਸ਼ਕਿਲ ਦੇ ਨਾਲ ਘਾਹ ਖੋਦ ਕੇ, ਰੁਪਏ ਜੋੜ ਕੇ ਇਹ ਰਿੱਛ ਲਿਆਂਦਾ ਹੈ। ਹੁਣ ਤੁਸੀਂ ਮਿਹਰ ਕਰਿਓ, ਇਸ ਰਿੱਛ ਨੂੰ ਕੁਝ ਨਾ ਹੋਵੇ ਤੇ ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ। ਇਹ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਖਾਸ ਬਚਨ ਨਾ ਕੀਤਾ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਠੀਕ ਹੈ, ਕੋਈ ਗੱਲ ਨਹੀਂ। ਮਦਾਰੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ ਕਿ ਗੁਰੂ ਜੀ, ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾਂ? ਉਸਨੇ ਕਿਹਾ ਕਿ ਡੁਗਡੁਗੀ ਵਜਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਤੂੰ ਰਹਿਣ ਦੇ, ਰਿੱਛ ਨੂੰ ਨਚਾਉਣ ਦੀ ਕੋਈ ਲੋੜ ਨਹੀਂ ਹੈ। ਕਲਗੀਧਰ ਪਾਤਸ਼ਾਹ ਜੀ ਨੇ ਪਿੱਛੇ ਖੜਾ ਇੱਕ ਸੇਵਾਦਾਰ ਚੋਰ ਕਰ ਰਿਹਾ ਸੀ, ਜਿਸ ਦਾ ਨਾਮ ਸੀ ਭਾਈ ਕੀਰਤੀਆ। ਉਸਨੇ ਕਿਹਾ ਕਿ ਗੁਰੂ ਜੀ, ਮੈਂ ਕਦੇ ਵੀ ਰਿੱਛ ਦਾ ਨੱਚ ਨਹੀਂ ਦੇਖਿਆ। ਗੁਰੂ ਜੀ ਨੇ ਫਰਮਾਇਆ ਕਿ ਕੀਰਤੀਆ, ਰਿੱਛ ਨੱਚਦਾ ਦੇਖ ਕੇ ਕੀ ਹੋਵੇਗਾ? ਇਹ ਕਿਹੜਾ ਕੋਈ ਇੰਨੀ ਖਾਸ ਵੱਡੀ ਗੱਲ ਹੈ? ਪਰ ਭਾਈ ਕੀਰਤੀਆ ਨੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਦੀ ਕੋਈ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਤੂੰ ਮਹੂਰਤ ਕਰ ਲੈ, ਤੂੰ ਰਿੱਛ ਨੂੰ ਇੱਥੇ ਹੀ ਨਚਾ ਲੈ। ਕਈ ਵਾਰ ਗੁਰੂ ਦੀ ਰਮਜ਼ ਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਭਾਵੇਂ ਉਹ ਗੁਰੂ ਦੇ ਜਿੰਨਾ ਮਰਜ਼ੀ ਨੇੜੇ ਹੋਵੇ। ਮਦਾਰੀ ਨੇ ਡੁਗਡੁਗੀ ਵਜਾਈ ਤੇ ਰਿੱਛ ਨੱਚਣ ਲੱਗ ਪਿਆ। ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਬੜਾ ਹੀ ਖੁਸ਼ ਹੋਇਆ, ਪਰ ਰਿੱਛ ਨੂੰ ਨੱਚਦਾ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਦੇ ਨੇਤਰਾਂ 'ਚ ਜਲ ਆ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਮਦਾਰੀ ਨੂੰ ਕਿਹਾ ਕਿ ਭਾਈ ਬਸ ਕਰ, ਰੁਕ ਜਾ। ਪਰ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਤੂੰ ਰਿੱਛ ਨੂੰ ਹੋਰ ਨਚਾ, ਰਿੱਛ ਨੱਚਦਾ ਹੋਇਆ ਮੈਨੂੰ ਬੜਾ ਸੋਹਣਾ ਲੱਗ ਰਿਹਾ ਹੈ। ਮਦਾਰੀ ਨੂੰ ਫਿਰ ਨਚਾਉਣ ਲੱਗ ਪਿਆ। ਕਲਗੀਧਰ ਪਾਤਸ਼ਾਹ ਜੀ ਚੁੱਪਚਾਪ ਥੋੜੀ ਦੇਰ ਦੇਖਦੇ ਰਹੇ, ਫਿਰ ਮਦਾਰੀ ਨੂੰ ਕਿਹਾ ਕਿ ਭਾਈ ਬਸ ਕਰ, ਰਿੱਛ ਨੂੰ ਨਚਾ ਨਾ ਭਾਈ। ਪਰ ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਤਾੜੀਆਂ ਮਾਰ-ਮਾਰ ਕੇ ਹੱਸ ਰਿਹਾ ਸੀ। ਭਾਈ ਕੀਰਤੀਆ ਗੁਰੂ ਜੀ ਨੂੰ ਕਹਿਣ ਲੱਗਿਆ ਕਿ ਗੁਰੂ ਜੀ, ਮੈਨੂੰ ਰਿੱਛ ਨੱਚਦਾ ਬਹੁਤ ਸੋਹਣਾ ਲੱਗ ਰਿਹਾ ਹੈ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਰਿੱਛ ਹੋਰ ਨਚਾ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਭਾਈ ਕੀਰਤੀਆ, ਜਿਹੜਾ ਇਹ ਰਿੱਛ ਤੈਨੂੰ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ, ਤੈਨੂੰ ਪਤਾ ਹੈ ਇਹ ਕੌਣ ਹੈ?
ਭਾਈ ਕੀਰਤੀਆ ਨੇ ਕਿਹਾ ਕਿ ਇਹ ਰਿੱਛ ਇੱਕ ਜਾਨਵਰ ਹੈ, ਹੋਰ ਕੌਣ ਹੈ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਇਹ ਰਿੱਛ ਤੇਰਾ ਪਿਤਾ ਸੋਭਾ ਰਾਮ ਹੈ। ਇਹ ਸੁਣ ਕੇ ਭਾਈ ਕੀਰਤੀਆ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਇਹ ਸੁਣ ਕੇ ਭਾਈ ਕੀਰਤੀਆ ਨੇ ਚੋਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਰੱਖ ਦਿੱਤਾ ਤੇ ਕਿਹਾ ਕਿ ਗੁਰੂ ਜੀ, ਮੇਰੇ ਪਿਤਾ ਜੀ ਨੇ ਨੌਵੇਂ ਪਾਤਸ਼ਾਹ ਜੀ ਅਤੇ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ ਹੈ। ਜੇ ਸਾਨੂੰ ਸੇਵਾ ਕਰਨ ਤੇ ਰਿੱਛ ਦੀ ਜੂਨ ਹੀ ਮਿਲਣੀ ਹੈ ਤਾਂ ਮੈਂ ਵੀ ਸੇਵਾ ਨਹੀਂ ਕਰਨੀ ਤੇ ਮੈਂ ਚਲਿਆ ਹਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਕੀਰਤੀਆ, ਕੋਈ ਗੱਲ ਨਹੀਂ ਹੈ, ਜੇ ਤੂੰ ਜਾਣਾ ਹੈ ਤਾਂ ਚਲਿਆ ਜਾ, ਇਹ ਤਾਂ ਗੁਰੂ ਨਾਨਕ ਦਾ ਥੜਾ ਹੈ, ਇੱਕ ਉਤਰਿਆ ਸੋ ਚੜਿਆ, ਸੋ ਜਾਣਾ ਹੈ ਤਾਂ ਚਲਾ ਜਾ, ਅਸੀਂ ਤੈਨੂੰ ਨਹੀਂ ਰੋਕਦੇ। ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਕੋਈ ਫਰਕ ਨਹੀਂ ਪੈਂਦਾ, ਇੱਕ ਜਾਂਦਾ ਹੈ ਤੇ 100 ਹੋਰ ਆ ਜਾਂਦੇ ਹਨ। ਪਰ ਇੱਕ ਵਾਰੀ ਇਹ ਸੁਣ ਕੇ ਜਾ ਕਿ ਤੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਹੀ ਕਿਉਂ ਮਿਲੀ। ਭਾਈ ਕੀਰਤੀਆ ਨੇ ਕਿਹਾ ਕਿ ਗੁਰੂ ਜੀ, ਕਿਰਪਾ ਕਰਕੇ ਜ਼ਰੂਰ ਦੱਸੋ ਕਿ ਮੇਰੇ ਪਿਤਾ ਨੂੰ ਸੇਵਾ ਕਰਨ ਦੇ ਵੀ ਰਿੱਛ ਦੀ ਜੂਨ ਕਿਉਂ ਮਿਲੀ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਇੱਕ ਨਾਮ ਜਪਣ ਵਾਲਾ ਜ਼ਮੀਨਦਾਰ ਸਿੱਧ ਪੱਧਰਾ ਬੰਦਾ ਸੀ। ਉਹ ਬਹੁਤ ਹੀ ਧਰਮੀ ਪੁਰਸ਼ ਸੀ। ਉਸਦੀ ਗੁਰੂ ਤੇ ਬਹੁਤ ਭਾਵਨਾ ਸੀ ਤੇ ਮਨ ਵਿੱਚ ਗੁਰੂ ਵਾਸਤੇ ਬਹੁਤ ਪ੍ਰੇਮ ਸੀ। ਇੱਕ ਵਾਰ ਉਸਨੇ ਆਪਣੇ ਖੇਤ ਕੁਲਹਾੜੀ ਤੇ ਗੁੜ ਬਣਾਇਆ ਤੇ ਬੜਾ ਬਣਾ ਕੇ ਉਸਦੇ ਮਨ ਵਿੱਚ ਫੁਰਨਾ ਆਇਆ ਕਿ ਗੁੜ ਪਹਿਲਾਂ ਸੱਚੇ ਪਾਤਸ਼ਾਹ ਜੀ ਕੋਲ ਲੈ ਕੇ ਜਾਂਦੇ ਹਾਂ ਤੇ ਗੁਰੂ ਜੀ ਤੋਂ ਖੁਸ਼ੀਆਂ ਲੈ ਕੇ ਆਉਂਦੇ ਹਾਂ। ਉਸਨੇ ਗੁੜ ਦਾ ਗੱਟਾ ਭਰ ਕੇ ਨੌਵੇਂ ਪਾਤਸ਼ਾਹ ਜੀ ਦੇ ਕੋਲ ਲਿਆ ਕੇ ਮੱਥਾ ਟੇਕਿਆ। ਨੌਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ, ਨਿਹਾਲ ਹੋਵੇ। ਨੌਵੇਂ ਪਾਤਸ਼ਾਹ ਜੀ ਨੇ ਉਸ ਜ਼ਮੀਨਦਾਰ ਨੂੰ ਬਚਨ ਕੀਤਾ ਕਿ ਤੂੰ ਥੋੜੀ ਦੇਰ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰ ਕੇ ਦੇਗ ਦਾ ਕਿਣਕਾ ਜ਼ਰੂਰ ਲੈ ਕੇ ਜਾਵੀਂ। ਉਸ ਜ਼ਮੀਨਦਾਰ ਨੇ ਸਤ ਬਚਨ ਕਿਹਾ ਤੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗਾ। ਜਦ ਭੋਗ ਪਿਆ ਤਾਂ ਤੇਰਾ ਪਿਤਾ ਸੋਭਾ ਰਾਮ ਦੇਗ ਵਰਤਾਉਣ ਲੱਗ ਪਿਆ। ਉਸ ਜ਼ਮੀਨਦਾਰ ਦਾ ਪਿੰਡ ਬਹੁਤ ਦੂਰ ਸੀ, ਦਿਨ ਛਿਪਣ ਵਾਲਾ ਸੀ। ਜ਼ਮੀਨਦਾਰ ਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ, ਕਿਣਕਾ ਦੇਗ ਦਾ ਮੈਨੂੰ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ ਤੇ ਦਿਨ ਛਿਪਣ ਵਾਲਾ ਹੈ। ਤੇਰੇ ਪਿਤਾ ਨੇ ਉਸ ਜ਼ਮੀਨਦਾਰ ਨੂੰ ਕਿਹਾ ਕਿ ਟਿਕ ਕੇ ਬੈਠ ਜਾ, ਐਵੇਂ ਰਿੱਛ ਵਾਂਗ ਟੱਪ ਨਾ। ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਦੇਗ ਵਰਤਾਉਣ ਲੱਗ ਪਿਆ।
ਉਸ ਜ਼ਮੀਨਦਾਰ ਨੇ ਫਿਰ ਉੱਠ ਕੇ ਤੇਰੇ ਪਿਤਾ ਦੇ ਸਾਹਮਣੇ ਬੇਨਤੀ ਕੀਤੀ ਕਿ ਗੁਰਮੁਖਾ, ਗੁਰੂ ਜੀ ਦਾ ਬਚਨ ਹੈ ਕਿ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਈਂ। ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ, ਮੈਂ ਤਾਂ ਗੁਰੂ ਜੀ ਦਾ ਬਚਨ ਹੀ ਮੰਨਣਾ ਹੈ, ਸੋ ਮੈਨੂੰ ਦੇਰ ਹੋ ਰਹੀ ਹੈ, ਮੈਂ ਬਹੁਤ ਦੂਰ ਜਾਣਾ ਹੈ। ਪਰ ਤੇਰੇ ਪਿਤਾ ਨੇ ਉਸ ਜ਼ਮੀਨਦਾਰ ਨੂੰ ਫਿਰ ਉਹੀ ਗੱਲ ਕਹੀ ਕਿ ਐਵੇਂ ਰਿੱਛ ਵਾਂਗ ਨਾ ਟੱਪੀ ਜਾ। ਇਹ ਕਹਿ ਕੇ ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਹੋ ਗਿਆ। ਉਹ ਆਪਣੇ ਰਿਸ਼ਤੇਦਾਰਾਂ ਵਿੱਚ ਦੇਗ ਵਰਤਾਉਣ ਲੱਗ ਪਿਆ, ਪਰ ਉਸ ਜ਼ਮੀਨਦਾਰ ਨੂੰ ਦੇਗ ਨਹੀਂ ਦਿੱਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰਾਂ ਦੇ ਵਿੱਚ ਆਮ ਹੀ ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਬੰਦਾ ਦੇਗ ਜਾਂ ਲੰਗਰ ਵਰਤਾ ਰਿਹਾ ਹੁੰਦਾ ਹੈ, ਉਹ ਜ਼ਿਆਦਾਤਰ ਇਸੇ ਤਰ੍ਹਾਂ ਕਰਦਾ ਹੈ ਕਿ ਆਪਣੀ ਜਾਣ ਪਹਿਚਾਣ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ, ਪਰਿਵਾਰ ਵਾਲਿਆਂ ਨੂੰ ਦੇਗ ਜਾਂ ਲੰਗਰ ਪਹਿਲਾਂ ਵਰਤਾਉਂਦਾ ਹੈ। ਜਦੋਂ ਵੀ ਗੁਰੂ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਸਮਾਗਮ ਹੁੰਦਾ ਹੈ ਤਾਂ ਉੱਥੇ ਜਿਹੜੇ ਬੰਦੇ ਸੇਵਾ ਕਰ ਰਹੇ ਹੁੰਦੇ ਹਨ, ਉਹ ਆਪਣੀ ਜਾਣ ਪਛਾਣ ਵਾਲਿਆਂ ਦੇ ਡੋਲੂ ਦਾਲ ਸਬਜ਼ੀ ਖੀਰ ਨਾਲ ਭਰ ਦਿੰਦੇ ਹਨ ਤੇ ਪਰ ਕਈ ਲੋਕ ਜਿਹੜੇ ਪ੍ਰਸ਼ਾਦਾ ਪਾਣੀ ਛਕਣ ਲਈ ਬੈਠੇ ਹੁੰਦੇ ਹਨ ਨੇ, ਉਹਨਾਂ ਨੂੰ ਦਾਲ ਸਬਜ਼ੀ ਖੀਰ ਛਕਣ ਨੂੰ ਨਹੀਂ ਮਿਲਦੀ ਤੇ ਕਈ ਵਾਰ ਅੰਤ ਵਿੱਚ ਕਹਿ ਦਿੰਦੇ ਨੇ ਕਿ ਦਾਲ ਸਬਜ਼ੀ ਖੀਰ ਤਾਂ ਵੱਧ ਗਈ ਹੈ, ਭਾਵ ਮੁੱਕ ਗਈ ਹੈ। ਹੁਣ ਜਿਨ੍ਹਾਂ ਨੂੰ ਛਕਣ ਲਈ ਪ੍ਰਸ਼ਾਦਾ ਪਾਣੀ ਨਹੀਂ ਮਿਲਦਾ, ਜਦੋਂ ਉਹ ਸੇਵਾ ਕਰਨ ਵਾਲਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਲੋਕਾਂ ਨੂੰ ਡੋਲੂ ਭਰ ਭਰ ਕੇ ਦਾਲ ਸਬਜ਼ੀ ਖੀਰ ਦੇ ਦਿੰਦੇ ਹਨ, ਫਿਰ ਸਾਡੇ ਛਕਣ ਲਈ ਕਿੱਥੇ ਬਚਣਾ ਸੀ? ਇਹ ਸੱਚੀ ਗੱਲ ਸੁਣ ਕੇ ਸੇਵਾਦਾਰ ਫਿਰ ਗੁੱਸਾ ਕਰਦੇ ਹਨ ਤੇ ਲੋਕਾਂ ਨੂੰ ਭੱਜ ਭੱਜ ਪੈਂਦੇ ਹਨ ਤੇ ਮੰਦੀ ਸ਼ਬਦਾਵਲੀ ਵੀ ਵਰਤਦੇ ਨੇ। ਫਿਰ ਅਜਿਹੇ ਲੋਕ ਜਿਨ੍ਹਾਂ ਨੂੰ ਲੰਗਰ ਦੀ ਸੱਚਮੁੱਚ ਲੋੜ ਹੁੰਦੀ ਹੈ, ਉਹ ਭੁੱਖੇ ਪੇਟ ਹੀ ਪ੍ਰਸ਼ਾਦਾ ਛਕੇ ਬਿਨਾਂ ਸੇਵਾਦਾਰਾਂ ਨੂੰ ਮਨ ਵਿੱਚ ਕੋਸਦੇ ਹੋਏ ਘਰਾਂ ਨੂੰ ਮੁੜ ਆਉਂਦੇ ਹਨ। ਹੁਣ ਦੇਖੋ ਸਾਧ ਸੰਗਤ ਜੀ, ਜਿਹੜੇ ਲੋਕਾਂ ਨੂੰ ਗੁਰੂ ਘਰਾਂ ਵਿੱਚੋਂ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਿਆ, ਉਹਨਾਂ ਦੇ ਮਨਾਂ ਵਿੱਚੋਂ ਪ੍ਰਸ਼ਾਦਾ ਵਰਤਾਉਣ ਵਾਲਿਆਂ ਦੇ ਲਈ ਮਾੜੇ ਬੋਲ ਹੀ ਨਿਕਲਦੇ ਹਨ ਤੇ ਉਹਨਾਂ ਮਾੜੇ ਬੋਲਾਂ ਦਾ ਨਤੀਜਾ ਵੀ ਬਹੁਤ ਮਾੜਾ ਹੀ ਨਿਕਲਦਾ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਏ ਇਸ ਤਰ੍ਹਾਂ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਮਹਿਲਿਆਂ ਦੇ ਵਿੱਚ ਗੁਰੂ ਘਰ ਬਣੇ ਹੋਏ ਹਨ, ਉੱਥੇ ਇਹ ਗੱਲ ਆਮ ਹੀ ਦੇਖਣ ਨੂੰ ਮਿਲਦੀ ਹੈ। ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਤੇਰੇ ਪਿਤਾ ਨੂੰ ਉਸ ਜ਼ਮੀਨਦਾਰ ਨੇ ਤੀਸਰੀ ਵਾਰ ਫਿਰ ਕਿਹਾ ਕਿ ਰੱਬ ਦੇ ਪਿਆਰਿਆ, ਮੈਂ ਬਹੁਤ ਦੂਰ ਜਾਣਾ ਹੈ।
ਮੈਨੂੰ ਇੱਕ ਕਿਣਕਾ ਦੇ ਦੇ। ਪਰ ਤੇਰੇ ਪਿਤਾ ਜੀ ਨੇ ਉਸ ਜ਼ਮੀਨਦਾਰ ਨੂੰ ਫਿਰ ਹੱਥ ਨਾਲ ਇਸ਼ਾਰਾ ਕਰਕੇ ਕਿਹਾ ਕਿ ਬੈਠ ਜਾ, ਐਵੇਂ ਰਿੱਛ ਵਾਂਗ ਨਾ ਟੱਪੀ ਜਾ। ਜਦੋਂ ਤੇਰੇ ਪਿਤਾ ਨੇ ਹੱਥ ਹਿਲਾਇਆ ਤਾਂ ਕਿਣਕਾ ਦੇਗ ਦਾ ਥੱਲੇ ਜ਼ਮੀਨ ਤੇ ਡਿੱਗ ਪਿਆ। ਜ਼ਮੀਨਦਾਰ ਨੇ ਉਸ ਦੇਗ ਦੇ ਕਿਣਕੇ ਨੂੰ ਚੁੱਕ ਕੇ ਮੂੰਹ ਵਿੱਚ ਪਾ ਲਿਆ ਤੇ ਇਹ ਬਚਨ ਕੀਤਾ ਕਿ ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਹੋ ਜਿਹੇ ਮਾੜੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਬਿਨਾਂ ਗੱਲ ਤੋਂ ਰਿੱਛ ਰਿੱਛ ਕਹਿ ਰਿਹਾ ਹੈ, ਮੈਂ ਤਾਂ ਰਿੱਛ ਨਹੀਂ ਬਣਦਾ, ਪਰ ਤੂੰ ਜ਼ਰੂਰ ਬਣੇਗਾ। ਇਸ ਗਲਤੀ ਦੇ ਕਾਰਨ ਹੀ ਤੇਰਾ ਪਿਤਾ ਰਿੱਛ ਦੀ ਜੂਨ ਵਿੱਚ ਪਿਆ ਹੈ। ਉਸ ਧਰਮੀ ਬੰਦੇ ਦਾ ਕੀਤਾ ਹੋਇਆ ਬਚਨ ਪੂਰਾ ਹੋਇਆ। ਭਾਈ ਕੀਰਤੀਆ ਇਹ ਸੁਣ ਕੇ ਭਾਈ ਕੀਰਤੀਆ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ, ਮੇਰੇ ਤੋਂ ਭੁੱਲ ਹੋ ਗਈ ਹੈ। ਮੈਂ ਤੁਹਾਨੂੰ ਸਾਰੀ ਉਮਰ ਚੋਰ ਕਰੂੰਗਾ, ਪਰ ਮੇਰੇ ਤੋਂ ਮੇਰੇ ਪਿਤਾ ਜੀ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ। ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਕੀਰਤੀਆ, ਹੁਣ ਦੱਸ, ਰਿੱਛ ਨੂੰ ਹੋਰ ਨਚਾਈਏ? ਭਾਈ ਕੀਰਤੀਆ ਕਹਿਣ ਲੱਗਿਆ ਕਿ ਗੁਰੂ ਪਿਤਾ ਜੀ, ਮੇਰੇ ਪਿਤਾ ਨੂੰ ਬਖਸ਼ ਦਿਓ, ਇਸ ਨੂੰ ਹੋਰ ਨਾ ਨਚਾਇਓ। ਗੁਰੂ ਜੀ ਨੇ ਭਾਈ ਦਿਆਲ ਸਿੰਘ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ ਰੁਪਏ ਲੈ ਕੇ ਆ ਭਾਈ। ਦਇਆ ਸਿੰਘ ਜੀ ਰੁਪਏ ਲੈ ਆਏ। ਗੁਰੂ ਜੀ ਨੇ ਫਰਮਾਇਆ ਕਿ ਇਹ ਰੁਪਏ ਮਦਾਰੇ ਨੂੰ ਦੇ ਦਿਓ। ਭਾਈ ਦਇਆ ਸਿੰਘ ਜੀ ਨੇ ਰੁਪਏ ਮਦਾਰੀ ਨੂੰ ਦੇ ਦਿੱਤੇ। ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਇਸ ਰਿੱਛ ਨੂੰ ਇੱਥੇ ਹੀ ਛੱਡ ਜਾ, ਇਹ ਹੁਣ ਸਾਡਾ ਹੋ ਗਿਆ। ਮਦਾਰੀ ਕਹਿਣ ਲੱਗਿਆ ਕਿ ਗੁਰੂ ਜੀ, ਇਹ ਰਿੱਛ ਤਾਂ ਬਹੁਤ ਖਤਰਨਾਕ ਜਾਨਵਰ ਹੈ, ਇਹ ਤਾਂ ਵੱਢ ਖਾਂਦਾ ਹੈ, ਤੁਸੀਂ ਇਸ ਦਾ ਕੀ ਕਰੋਗੇ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਜਲ ਵਾਲਾ ਸਰਬ ਲੋਹ ਗੜਬਾ ਲੈ ਆਓ। ਗੜਬੇ ਦੇ ਵਿੱਚੋਂ ਜਲ ਲੈ ਕੇ ਕਲਗੀਧਰ ਪਾਤਸ਼ਾਹ ਜੀ ਨੇ ਰਿੱਛ ਦੇ ਉੱਪਰ ਜਲ ਦਾ ਛਿੱਟਾ ਮਾਰਿਆ। ਉਸੇ ਸਮੇਂ ਰਿੱਛ ਧਰਤੀ ਤੇ ਡਿੱਗ ਪਿਆ ਤੇ ਆਪਣੇ ਪ੍ਰਾਣ ਤਿਆਗ ਗਿਆ। ਗੁਰੂ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਸਾਡੇ ਨੇੜੇ ਹੋ ਜਾ। ਜਦੋਂ ਭਾਈ ਕੀਰਤੀਆ ਗੁਰੂ ਜੀ ਦੇ ਨੇੜੇ ਹੋਇਆ ਤਾਂ ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤੀਆ ਦੇ ਸਿਰ ਉੱਪਰ ਰੱਖਿਆ ਤੇ ਫਰਮਾਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਰਿੱਛ ਵੱਲ ਦੇਖ। ਜਦੋਂ ਭਾਈ ਕੀਰਤੀਆ ਨੇ ਰਿੱਛ ਵੱਲ ਦੇਖਿਆ ਤਾਂ ਉਸ ਨੂੰ ਪਿਤਾ ਦੀ ਰੂਹ ਰਿੱਛ ਦੇ ਵਿੱਚੋਂ ਨਿਕਲਦੀ ਹੋਈ ਨਜ਼ਰ ਆਈ। ਫਿਰ ਉਹ ਰੂਹ ਸੱਚਖੰਡ ਜਾਂਦੀ ਹੋਈ ਨਜ਼ਰ ਆਈ। ਇਹ ਦੇਖ ਕੇ ਭਾਈ ਕੀਰਤੀਆ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਗੁਰੂ ਜੀ, ਮੈਂ ਪਹਿਲਾਂ ਤੁਹਾਨੂੰ ਚੋਰ ਤਾਂ ਕਰਦਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਐਡੇ ਵੱਡੇ ਪਰਮੇਸ਼ਵਰ ਹੋ। ਮੈਨੂੰ ਪਤਾ ਲੱਗ ਗਿਆ ਹੈ ਕਿ ਜੇ ਮੈਂ ਵੀ ਰਿੱਛ ਬਣ ਗਿਆ ਤਾਂ ਤੁਸੀਂ ਮੈਨੂੰ ਵੀ ਬਖਸ਼ ਕੇ ਸੱਚਖੰਡ ਭੇਜ ਦੇਵੋਗੇ। ਮੈਨੂੰ ਬਖਸ਼ ਦੇਵੋ, ਮੈਂ ਤੁਹਾਨੂੰ ਕਹਿ ਬੈਠਿਆ ਕਿ ਮੈਂ ਚੋਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਗਲਤੀ ਹੋ ਗਈ, ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖੋ ਕਿ ਕਿਸੇ ਨੂੰ ਵੀ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ। ਨਿਮਰਤਾ ਦੇ ਨਾਲ ਸੇਵਾ ਕਰੋ। ਜੇ ਕੋਈ ਬੰਦਾ ਕੁਝ ਕਹਿ ਰਿਹਾ ਹੋਵੇ ਤਾਂ ਉਸ ਦੀ ਗੱਲ ਨੂੰ ਸੁਣੋ, ਮਜਬੂਰੀ ਸਮਝੋ। ਇਹ ਨਹੀਂ ਕਿ ਅਸੀਂ ਤਾਂ ਸੇਵਾ ਕਰ ਰਹੇ ਹਾਂ, ਹੰਕਾਰ ਵਿੱਚ ਇਹ ਨਾ ਸੋਚੋ ਕਿ ਬਾਕੀ ਸਾਰੀ ਦੁਨੀਆ ਤਾਂ ਐਵੇਂ ਹੀ ਹੈ। ਜੇ ਅਸੀਂ ਗੁਰੂ ਘਰ ਸੇਵਾ ਕਰਦੇ ਹਾਂ ਤਾਂ ਅਸੀਂ ਜੋ ਮਰਜ਼ੀ ਕਿਸੇ ਨੂੰ ਬੋਲ ਜਾਈਏ। ਇਹ ਕੋਈ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੇਖਣ ਵਿੱਚ ਸਿੱਧਾ ਸਾਦਾ ਲੱਗਦਾ ਹੈ, ਉਹ ਗੁਰੂ ਦੇ ਕਿੰਨਾ ਨੇੜੇ ਹੋਵੇ। ਉਸ ਨੂੰ ਕਹੇ ਹੋਏ ਮਾੜੇ ਬੋਲ ਉਲਟ ਕੇ ਆਪਣੇ ਉੱਪਰ ਹੀ ਸੱਚ ਹੋ ਜਾਂਦੇ ਨੇ। ਇਸ ਲਈ ਜੇ ਸੇਵਾ ਕਰਨੀ ਹੈ, ਨਾਮ ਜਪਣਾ ਹੈ, ਤਾਂ ਨਿਮਰਤਾ ਦੇ ਨਾਲ ਹੀ ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ, ਮੇਰਾ ਕੀ ਵਿਗੜਨਾ ਹੈ, ਮੈਂ ਜੋ ਮਰਜ਼ੀ ਕਰੀ ਜਾਵਾਂ। ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।